ਇਸ ਸਫ਼ਰ ਦੇ ਵਿੱਚ ਅੱਗੇ ਜਾ ਕੇ ਅਸੀਂ ਇੱਕ ਤਾਂ ਯਾਕ ਦੇਖੇ ਤੇ ਦੂਸਰੇ ਦੇਖੇ ਹਿਰਨ। ਯਾਕ ਤਾਂ ਬੜੀ ਨੇੜਿਓਂ ਦੇਖੇ ਤੇ ਹਿਰਨ ਥੋੜ੍ਹੀ ਦੂਰੀ 'ਤੇ ਸੀ। ਯਾਕਾਂ ਦੀ ਅਸਲ ਦੇ ਵਿੱਚ ਇਹ ਪਾਲਣਾ ਕਰਦੇ ਨੇ ਜਾਂ ਯਾਕਾਂ ਨੂੰ ਪਾਲਦੇ ਨੇ ਉਹ, ਜਿਵੇਂ ਦੁੱਧ ਵਾਸਤੇ ਤੇ ਇਹਨਾਂ ਦੀ ਉੱਪਰਲੀ ਫਰ ਵਾਸਤੇ ਉਹ ਗਰਮ ਕੱਪੜੇ ਵਗੈਰਾ ਬਣਾਉਂਦੇ ਨੇ, ਤੇ ਬਾਕੀ ਮੀਟ ਤੇ ਸਮਾਨ ਢੋਣ ਵਾਲੇ ਜੀਵਾਂ ਦੇ ਤੌਰ 'ਤੇ ਵੀ ਯਾਕਾਂ ਨੂੰ ਪਾਲਿਆ ਜਾਂਦਾ।
ਉਹ ਹਿਰਨ ਫਿਰਦੇ ਨੇ ਬਹੁਤ।
ਯਾਕਾਂ ਦੇ ਵੱਡੇ ਵੱਡੇ ਝੁੰਡ ਨੇ। ਤੇ ਆਹ ਹੁਣ ਆਪਾਂ ਦੇਖ ਰਹੇ ਹਾਂ ਹਿਰਨ, ਇਹ ਹੈਗੇ ਥੋੜ੍ਹੀ ਦੂਰੀ 'ਤੇ ਨੇ। ਉਹ ਸਾਹਮਣੇ ਹਿਰਨ ਚੱਲ ਰਹੇ ਨੇ।
ਤਾਂ ਬੜੇ ਸੀ ਯਾਰ।
ਹਿਰਨਾਂ ਦਾ ਇੱਕ ਪੂਰਾ ਝੁੰਡ ਉਹ ਆਪਾਂ ਨੂੰ ਦਿਖਾਈ ਦੇ ਰਿਹਾ। ਆਮ ਤੌਰ 'ਤੇ ਹਿਰਨ ਇੱਥੇ ਦੇਖਣ ਨੂੰ ਆਲੇ ਦੁਆਲੇ ਬਹੁਤ ਘੱਟ ਮਿਲਦੇ ਨੇ, ਜਾਂ ਇਹ ਕਹਿ ਲਓ ਵੀ ਆਮ ਲੋਕਾਂ ਨੂੰ ਇਹ ਜਦੋਂ ਆਪਾਂ ਟੂਰਿੰਗ ਵਗੈਰਾ ਕਰਦੇ ਹਾਂ ਉਦੋਂ ਨਹੀਂ ਦਿਖਦੇ। ਹਾਲਾਂਕਿ ਕੈਮਰੇ ਨੂੰ ਜ਼ੂਮ ਕਰਕੇ ਇਹਨਾਂ ਨੂੰ ਇਸ ਕੈਮਰੇ ਦੀ ਅੱਖ 'ਚ ਕੈਦ ਕੀਤਾ, ਹੈਗੇ ਥੋੜ੍ਹੀ ਦੂਰੀ ਦੇ ਉੱਪਰ 'ਤੇ, ਤੇ ਅਸੀਂ ਕੁਛ ਸਮਾਂ ਉੱਥੇ ਖੜ੍ਹ ਕੇ ਇਹਨਾਂ ਨੂੰ ਦੇਖਦੇ ਰਹੇ। ਤੇ ਇਸੇ ਤਰੀਕੇ ਨਾਲ ਇੱਥੋਂ ਦੀਆਂ ਭੇਡਾਂ, ਇੱਥੋਂ ਦੀਆਂ ਬੱਕਰੀਆਂ ਸਾਰੇ ਆਪਣੇ ਮੈਦਾਨੀ ਇਲਾਕੇ ਨਾਲੋਂ ਵੱਖਰੇ ਹੀ ਨੇ।